करीब मेरे हिसाब से दस जगह से राउंड फायरिंग हो गई, दस दस जने के ऊपर हो गई।
बैठो, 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 आराम से बैठो।
ਦੋਸਤੋ, ਕਸ਼ਮੀਰ ਇੱਕ ਵਾਰ ਫਿਰ ਤੋਂ ਖੂਨ ਦੇ ਨਾਲ ਲਾਲ ਹੋ ਗਿਆ ਤੇ ਇਸ ਵਾਰ ਸਿਰਫ ਗੋਲੀ ਦੀ ਆਵਾਜ਼ ਨਹੀਂ ਆਈ ਹੈ, ਇਸ ਵਾਰ ਆਈ ਹੈ ਇੱਕ ਮਾਂ ਦੀ ਚੀਖ, ਇੱਕ ਪਤਨੀ ਦੇ ਹੰਝੂ ਤੇ ਇੱਕ ਬੱਚੇ ਦਾ ਸਵਾਲ, ਪਾਪਾ ਕਦੋਂ ਵਾਪਸ ਆਉਣਗੇ?
अरे कुछ, अरे हम लोग फौजी हैं, कुछ नहीं करेंगे आपकी सेफ्टी।
ਸੋਸ਼ਲ ਮੀਡੀਆ ਤੋਂ ਲੈ ਕੇ ਗਰਾਊਂਡ ਤੱਕ ਲੋਕ ਗੁੱਸੇ ਦੇ ਵਿੱਚ ਨੇ। ਦੇਸ਼ ਦੇ ਕੋਨੇ-ਕੋਨੇ ਤੋਂ ਆਵਾਜ਼ ਉੱਠ ਰਹੀ ਹੈ, ਮੋਦੀ ਸਰਕਾਰ ਕਿੱਥੇ ਹੈ? ਛਪੰਜਾ ਇੰਚ ਦਾ ਸੀਨਾ ਕਿੱਥੇ ਹੈ ਜਦੋਂ ਮਾਸੂਮ ਲੋਕ ਮਾਰੇ ਜਾ ਰਹੇ ਨੇ? ਇਹ ਸਿਰਫ ਵਿਰੋਧੀ ਪਾਰਟੀ ਦਾ ਪ੍ਰੋਪਗੈਂਡਾ ਨਹੀਂ ਹੈ, ਹੁਣ ਆਮ ਜਨਤਾ ਵੀ ਸਵਾਲ ਕਰ ਰਹੀ ਹੈ। ਉਹ ਜਨਤਾ ਜੋ ਮੋਦੀ ਜੀ ਤੇ ਵਿਸ਼ਵਾਸ ਕਰਦੀ ਸੀ, ਉਹ ਕਹਿ ਰਹੀ ਹੈ, ਤੁਸੀਂ ਕਿਹਾ ਸੀ ਘਰ ਦੇ ਵਿੱਚ ਘੁਸ ਕੇ ਮਾਰਾਂਗੇ, ਪਰ ਅੱਜ ਸਾਡੇ ਘਰ ਦੇ ਵਿੱਚ ਹੀ ਖੂਨ ਵਹਿ ਰਿਹਾ। ਬਹੁਤ ਸਾਰੇ ਪਰਿਵਾਰ ਛੁੱਟੀਆਂ ਮਨਾਉਣ ਗਏ ਸੀ, ਯਾਦਾਂ ਬਣਾਉਣ, ਪਰ ਵਾਪਸ ਆਏ ਤਾਂ ਸਿਰਫ ਤਾਬੂਤਾਂ ਦੇ ਵਿੱਚ। ਕੀ ਅਸੀਂ ਇੰਨੇ ਅਸੁਰੱਖਿਅਤ ਹਾਂ ਕਿ ਹੁਣ ਸੈਰ ਸਪਾਟੇ ਤੇ ਜਾਣ ਤੇ ਵੀ ਮੌਤ ਨੂੰ ਦਾਵਤ ਦੇਣ ਬਣ ਗਏ? ਬਾਈ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਜੰਮੂ ਕਸ਼ਮੀਰ ਦੇ ਅਨੰਤਨਾਗ ਜ਼ਿਲ੍ਹੇ ਦੇ ਪਹਿਲਗਾਮ ਖੇਤਰ ਦੇ ਵਿੱਚ ਸਥਿਤ ਬੈਸਰਨ ਘਾਟੀ 'ਚ ਆਤੰਕਵਾਦੀਆਂ ਨੇ ਪਰਯਟਕਾਂ ਤੇ ਅੰਧਾਧੁੰਦ ਗੋਲਾਬਾਰੀ ਕੀਤੀ। ਇਸ ਹਮਲੇ ਦੇ ਵਿੱਚ ਘੱਟੋ-ਘੱਟ ਅਠਾਈ ਲੋਕ ਮਾਰੇ ਗਏ ਤੇ ਵੀਹ ਤੋਂ ਵੱਧ ਘਾਇਲ ਹੋ ਗਏ। ਮਾਰੇ ਗਏ ਲੋਕਾਂ ਦੇ ਵਿੱਚ ਚੌਵੀ ਭਾਰਤੀ ਨਾਗਰਿਕ, ਦੋ ਸਥਾਨਕ ਨਿਵਾਸੀ ਤੇ ਦੋ ਵਿਦੇਸ਼ੀ ਨਾਗਰਿਕ ਸ਼ਾਮਲ ਸਨ। ਹਮਲੇ ਦੀ ਜ਼ਿੰਮੇਵਾਰੀ ਆਤੰਕੀ ਸੰਗਠਨ ਦ ਰੈਜ਼ਿਸਟੈਂਸ ਫਰੰਟ ਨੇ ਲਈ ਹੈ, ਜੋ ਲਸ਼ਕਰ-ਏ-ਤੈਬਾ ਦੇ ਇੱਕ ਸਹਿਯੋਗੀ ਸਮੂਹ ਹੈ। ਉਹਨਾਂ ਨੇ ਦਾਅਵਾ ਕੀਤਾ ਹੈ ਕਿ ਇਹ ਹਮਲਾ ਕਸ਼ਮੀਰ ਦੇ ਵਿੱਚ ਜਨਸੰਖਿਆ ਬਦਲਾਅ ਦੇ ਵਿਰੁੱਧ ਵਿੱਚ ਕੀਤਾ ਗਿਆ। ਆਤੰਕਵਾਦੀਆਂ ਨੇ ਮਾਰਕੀਟ ਦੇ ਵਿੱਚ ਘੁਸ ਕੇ ਬੇਹਿੱਸੀ ਤਰੀਕੇ ਦੇ ਨਾਲ ਇੱਕ ਇੱਕ ਕਰਕੇ ਲੋਕਾਂ ਤੇ ਗੋਲੀਬਾਰੀ ਕੀਤੀ, ਪਰ ਸਭ ਤੋਂ ਪਹਿਲੀ ਗੱਲ ਜੋ ਸਾਹਮਣੇ ਆਈ ਸੀ, ਉਹ ਧਰਮ ਦਾ ਸਵਾਲ। ਹਾਂ, ਇਹ ਸੱਚ ਹੈ, ਇਹ ਦੁਸ਼ਮਣਾਂ ਨੇ ਪਹਿਲਾਂ ਆਪਣੇ ਟਾਰਗੇਟ ਨੂੰ ਧਰਮ ਦੇ ਨਾਮ ਤੇ ਪਛਾਣਿਆ। ਉਹਨਾਂ ਲੋਕਾਂ ਤੋਂ ਉਹਨਾਂ ਦਾ ਧਰਮ ਪੁੱਛਿਆ ਤੇ ਜਦੋਂ ਉਹਨਾਂ ਨੇ ਜਵਾਬ ਦਿੱਤਾ ਕਿ ਉਹ ਮੁਸਲਮਾਨ ਨਹੀਂ ਨੇ, ਤਾਂ ਉਹਨਾਂ ਨੂੰ ਬੇਹਿੱਸੀ ਤਰੀਕੇ ਦੇ ਨਾਲ ਮਾਰ ਦਿੱਤਾ।
नहीं, नहीं, हम लोग, अरे हम लोग फौज हैं, हम लोग, बैठो, बैठो, हम लोग फौज हैं, बैठो।
ਇਹ ਵਕਤ ਹੈ ਖੁਦ ਨੂੰ ਜਗਾਉਣ ਦਾ, ਆਵਾਜ਼ ਉਠਾ ਕੇ ਆਪਣੇ ਦੇਸ਼ ਲਈ ਕੁਝ ਕਰਨ ਦਾ। ਜੇ ਤੁਸੀਂ ਸੱਚਮੁੱਚ ਮੰਨਦੇ ਹੋ ਕਿ ਹਰ ਇਨਸਾਨ ਦੀ ਜਾਨ ਦੀ ਕੀਮਤ ਹੋਣੀ ਚਾਹੀਦੀ ਹੈ, ਤਾਂ ਇਸ ਵੀਡੀਓ ਨੂੰ ਸ਼ੇਅਰ ਕਰੋ। ਲੋਕਾਂ ਨੂੰ ਯਾਦ ਦਿਲਾਓ, ਅਸੀਂ ਸਭ ਇੱਕ ਹਾਂ ਤੇ ਕਸ਼ਮੀਰ ਲਈ ਹਰ ਇਨਸਾਨ ਦੀ ਜ਼ਿੰਦਗੀ ਦੀ ਮਹੱਤਤਾ ਹੋਣੀ ਚਾਹੀਦੀ ਹੈ। ਜੇ ਅੱਜ ਅਸੀਂ ਚੁੱਪ ਰਹਾਂਗੇ ਤਾਂ ਕੱਲ੍ਹ ਸਾਡੀਆਂ ਚੀਜ਼ਾਂ ਵੀ ਚੁੱਪ ਹੋ ਜਾਣਗੀਆਂ। ਤੇ ਮੋਦੀ ਸਰਕਾਰ ਨੂੰ ਯਾਦ ਦਿਲਾਓ, ਦੇਸ਼ ਦੀ ਜਾਨ ਸਿਰਫ ਵੋਟ ਨਹੀਂ ਹੈ, ਇਨਸਾਨ ਵੀ ਨੇ। ਜੈ ਹਿੰਦ, ਵੰਦੇ ਮਾਤਰਮ।